ਵੀਰੋ, ਸਰਦੀਆਂ ਦੇ ਦਿਨ ਨੇ, ਠੰਡ ਜਿਹੜੀ ਬਹੁਤ ਪੈਂਦੀ ਆ। ਖਾਸ ਕਰਕੇ ਆਪਦੇ ਪਸ਼ੂਆਂ ਦਾ ਖਿਆਲ ਰੱਖਿਆ ਕਰੋ। ਥੱਲੇ ਆ ਜਿਹੜੇ ਮੈਟ ਨੇ ਅੱਜ ਕੱਲ੍ਹ ਗਿੱਲੇ ਹੋ ਜਾਂਦੇ ਨੇਗੇ ਤੇ ਇਹਦੇ ਉੱਤੇ ਸੁੱਕ ਸੱਕ ਸਿੱਟ ਕੇ ਰੱਖਿਆ ਕਰੋ, ਕਿਉਂਕਿ ਠੰਡ ਕਾਰਨ ਪਸ਼ੂ ਦੁੱਧ ਵੀ ਘਟਦਾ, ਬਿਮਾਰ ਹੋ ਜਾਂਦਾ। ਬਾਕੀ ਜਿੱਥੇ ਵੀ ਤੁਸੀਂ ਪਾਉਣੇ ਆ ਤੇ ਆਹ ਚੰਗੀ ਤਰ੍ਹਾਂ ਆਸੇ-ਪਾਸੇ ਪੱਲੇ ਲਾ ਕੇ, ਮਤਲਬ ਪੂਰੀ ਤਰ੍ਹਾਂ ਜਿਹੜੇ ਨਿੱਘ ਰਹੇ, ਜਿਹੜੇ ਬਰਾਂਡੇ ਦੇ ਵਿੱਚ ਪਸ਼ੂਆਂ ਵਾਲੇ ਜਾਂ ਸ਼ੈੱਡ ਦੇ ਥੱਲੇ, ਤੁਸੀਂ ਪੂਰਾ ਵਧੀਆ ਬਣਾ ਕੇ ਰੱਖਿਆ ਕਰੋ। ਥੱਲਿਓਂ ਹਮੇਸ਼ਾ ਜਿਹੜਾ ਫਰਸ਼ ਆ ਪਸ਼ੂਆਂ ਦੇ ਜ਼ਿਆਦਾਤਰ ਸੁੱਕਾ ਰੱਖਿਆ ਕਰੋ ਤੇ ਕਿਉਂਕਿ ਆਹੀ ਦਿਨ ਆ ਲੋਹੜੀ ਤੱਕ ਇੱਕ ਮਹੀਨਾ ਜਿਹੜਾ ਠੱਕਾ ਵਗਦਾ ਗਾ, ਮਤਲਬ ਠੰਡਾ ਜਦੋਂ ਆਪਾਂ ਪਸ਼ੂ ਨੂੰ ਲੱਗ ਜਾਂਦਾ, ਪਸ਼ੂ ਬਿਮਾਰ ਵੀ ਹੁੰਦਾ। ਵੈਸੇ ਠੰਡ ਦੇ ਵਿੱਚ ਆ ਜਿਹੜਾ ਦੁੱਧ ਵੀ ਆ ਪਸ਼ੂ ਘੱਟ ਜਾਂਦਾ। ਸੋ ਤੇ ਹੋਰ ਬਸ ਠੀਕ ਆ, ਵਧੀਆ ਵੀਰੋ, ਇਹੀ ਤੁਹਾਨੂੰ ਦੱਸਣਾ ਚਾਹੁੰਦੇ ਸੀ ਕਿ ਪਸ਼ੂਆਂ ਥੱਲੋਂ ਹਮੇਸ਼ਾ ਸੁੱਕਾ ਹੀ ਰੱਖੋ ਤੇ ਜਿਹੜੇ ਆਪਾਂ ਕਾਵਰ ਜਾਂ ਪਰਦੇ ਪਾਏ ਹੋਏ ਨੇ, ਚੰਗੀ ਤਰ੍ਹਾਂ ਮਤਲਬ ਬੰਦ ਰੱਖੋ ਇਹਨਾਂ ਨੂੰ ਪੂਰੀ ਤਰ੍ਹਾਂ ਪਸ਼ੂਆਂ ਨੂੰ। ਜਿਹੜੇ ਵੀਡੀਓ ਵੇਖ ਰਹੇ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ।